ਔਰ ਮੈਂ ਐਸਐਸਟੀ ਸੁਰੇਂਦਰ ਸਿੰਘ ਐਸਐਸਟੀ ਐਫਐਟੀਮ ਦਾ ਚਾਰਜਾਂ ਤੇ ਅਸੀਂ ਜਦੋਂ ਜਾਣਦੇ ਸਾਂ ਬਰਿਆਰ ਬਾਈਪਾਸ ਤੋਂ ਲਾਗੇ ਤੇ ਉੱਥੇ ਉਸੇ ਵਾਲੇ ਮੌਕੇ ਤੇ ਇੱਕ ਰੈਗਨਰ ਕਾਰ ਜਿਹੜੀ ਆ ਉਹ ਆਊਟ ਆਫ ਕੰਟਰੋਲ ਹੋ ਕੇ ਤੇ ਪੀਐਸ ਗਾਰਡਨ ਦੇ ਲਾਗੇ ਕੋਈ ਦੇ ਵਿੱਚ ਦੇਖਦੀ ਜਿਹਦੇ ਵਿੱਚ ਅਸੀਂ ਮੌਕੇ ਤੇ ਗਏ ਉੱਥੇ ਉਤਰ ਕੇ ਦੌੜ ਕੇ ਨਾਲ ਹੋਰ ਦੁਨੀਆ ਇਕੱਠੀ ਹੋ ਗਈ ਤੇ ਉਹਨਾਂ ਨੂੰ ਕੱਢਿਆ ਪੰਜਾਂ ਜਣਿਆਂ ਨੂੰ ਜਿਨ੍ਹਾਂ ਦੇ ਵਿੱਚ ਦੋ ਔਰਤਾਂ ਸਨ ਤੇ ਇਹਨਾਂ ਵਿਅਕਤੀ ਸਨ ਦੋ ਨੌਜਵਾਨ ਸਨ ਤਿੰਨ ਬਜ਼ੁਰਗ ਸਨ ਤੇ ਜਿਨ੍ਹਾਂ ਦੇ ਵਿੱਚੋਂ ਦੋਹਾਂ ਇੱਕ ਨੌਜਵਾਨ ਦੀ ਲੱਤ ਤੇ ਬਾਹਾਂ ਟੁੱਟ ਗਈ ਆ ਇੱਕ ਔਰਤ ਦੀ ਵੀ ਬਾਹ ਟੁੱਟੀ ਆ ਤੇ ਇੱਕ ਮਾਤਾ ਦੇ ਬੈਗ ਦੇ ਚੇਂਜ ਜੀ ਹੋਈ ਆ ਜਿਨ੍ਹਾਂ ਨੂੰ ਤਿੰਨਾਂ ਜਣੇ ਨੂੰ ਐਂਬੂਲੈਂਸ ਚੱਡੀ ਗਈ ਤੇ ਉਹਨਾਂ ਦੇ ਦੋਹਾਂ ਜਣਾਂ ਨੂੰ ਐਂਬੂਲੈਂਸ ਤੇ ਤੇ ਤਿੰਨਾਂ ਨੂੰ ਅਸੀਂ ਆਪਣੀ ਗੱਡੀ ਦੇ ਉੱਤੇ ਵਿਖਾਲ ਕੇ ਤੇ ਹਸਪੀਟਲ ਜਿਹੜਾ ਐਡਮਿਟ ਕਰਾ ਕੇ ਆਏ ਇਹ ਕਿੱਥੋਂ ਆ ਰਹੇ ਕਿੱਥੇ ਜਾ ਰਹੇ ਇਹ ਸਾਰੇ ਨੂਰਪੁਰ ਦਾ ਹਿਮਾਚਲ ਤੋਂ ਆ ਰਹੇ ਸੀ ਤੇ ਅਮਰਸਰ ਦੇ ਨਿਵਾਸੀ ਆ ਤੇ ਅਮਰਸਰ ਜਾਣਾ ਸੀ ਇਹਨਾਂ ਤੇ ਮੇਰਾ ਨਾਮ ਜਤਿੰਦਰ ਹੈ ਊਰਪੁਰ ਤੋਂ ਵਾਪਸ ਆ ਰਹੇ ਸੀ ਗੱਡੀ ਥੋੜੀ ਜਿਹੀ ਕੰਟਰੋਲ ਤੋਂ ਬਾਹਰ ਹੋ ਗਈ ਨੂਰਪੁਰ ਦੇ ਵਾਲੇ ਦੀ ਅੰਮ੍ਰਿਤਸਰ ਦੇ ਨੂਰਪੁਰ ਕੰਮਗੇ ਮਠਾ ਟਿਕਾਣਾ ਸੀ ਠੀਕ ਹੈ ਵਾਪਸ ਆ ਰਹੇ ਵਾਪਸ ਆ ਰਹੇ ਕੀ ਹੋਇਆ ਮੋੜ ਤੇ ਸੀ ਗੱਡੀ ਥੋੜੀ ਜਿਹੀ ਗਲਤ ਆਫ ਸ਼ਾਇਦ ਕੋਈ ਕੰਟਰੋਲ ਨਹੀਂ ਉਪਰ ਸੀ ਤੇ ਸਾਈਟਰ ਹੀ ਨਹੀਂ ਅਗਰ ਸੜਾ ਦੇ ਸਾਈਡ ਤੇ ਟੋਆ ਜਾ ਸੀ ਉਹ ਚੋਟੀ ਕਿੰਨੇ ਦਾ ਲੱਗੇਗਾ ਕਿੰਨੇ ਘੰਟੇ ਕਿੰਨੇ ਘੰਟੇ ਸਵਾਲ ਪੰਜਾਂ ਨੂੰ ਕੋਣ ਕੋਣ ਛੱਡ ਕੇ ਦੇ ਦੇ ਲੋ ਸਾਰੇ ਸਾਰੇ ਜੀ ਨਾਲ ਮੰਮੀ ਸਿਸਟਰ ਦੋਤ ਨਹੀਂ ਮੈਂ ਕਿੰਨੇ ਘੰਟੇ ਸਰ ਮੈਂ ਐਸਐਸਈ ਸੁਵਿੰਦਰ ਸਿੰਘ ਐਸਐਸਟੀ ਐਫਐਸਟੀ ਇੰਚਾਰਜ ਆ ਤੇ ਅਸੀਂ ਜਦੋਂ ਜਾਣਦੇ ਸਾਂ ਬਰਿਆਲ ਬਾਈਪਾਸ ਤੋਂ ਲਾਗੇ ਤੇ ਉੱਥੇ ਉਸੇ ਵਾਲੇ ਮੌਕੇ ਤੇ ਇੱਕ ਰੈਗਨਰ ਕਾਰ ਜਿਹੜੀ ਆ ਉਹ ਆਊਟ ਆਫ ਕੰਟਰੋਲ ਹੋ ਗਈ ਤੇ ਇਸ ਗਾਰਡਨ ਦੇ ਲਾਗੇ ਇੱਕ ਟੋਏ ਦੇ ਵਿੱਚ ਦੇਖਤੀ ਜਿਹਦੇ ਵਿੱਚ ਅਸੀਂ ਮੌਕੇ ਤੇ ਕਈ ਉੱਥੇ ਉੱਤਰ ਕੇ ਦੌੜ ਗਏ ਨਾਲ ਹੋਰ ਦੁਨੀਆ ਇਕੱਠੀ ਹੋ ਗਈ ਤੇ ਉਹਨਾਂ ਨੂੰ ਕੱਢਿਆ ਪੰਜਾਂ ਜਣਿਆਂ ਨੂੰ ਜਿਨ੍ਹਾਂ ਦੇ ਵਿੱਚ ਦੋ ਔਰਤਾਂ ਸਨ ਤੇ ਤਿੰਨ ਵਿਅਕਤੀ ਸਨ ਦੋ ਨੌਜਵਾਨ ਸਨ ਤੇ ਇੱਕ ਬੇਚੇਰੇ ਸਨ ਤੇ ਜਿਨ੍ਹਾਂ ਦੇ ਵਿੱਚੋਂ ਦੋਆਂ ਇੱਕ ਨੌਜਵਾਨ ਦੀ ਲੱਤ ਤੇ ਬਾਹਾਂ ਟੁੱਟ ਗਈ ਆ ਇੱਕ ਔਰਤ ਦੀ ਵੀ ਬਾਹ ਟੁੱਟੀ ਆ ਤੇ ਇੱਕ ਮਾਤਾ ਦੇ ਬੈਗ ਦੇ ਵਿੱਚ ਇੰਜਰੀ ਹੋਈ ਆ ਜਿਨ੍ਹਾਂ ਨੂੰ ਤਿੰਨਾਂ ਜਣੇ ਨੂੰ ਐਂਬੂਲੈਂਸ ਸੱਦੀ ਗਈ ਤੇ ਇਹਨਾਂ ਦੇ ਦੋਵਾਂ ਝੜਿਆਂ ਨੂੰ ਐਂਬੂਲੈਂਸ ਨੇ ਤੇ ਤਿੰਨਾਂ ਨੂੰ ਅਸੀਂ ਆਪਣੀ ਗੱਡੀ ਦੇ ਉੱਤੇ ਬਿਠਾ ਲ ਕੇ ਤੇ ਹਸਪਤਾਲ ਜਿਹੜਾ ਐਡਮਿਟ ਕਰਾ ਕੇ ਆਏ ਇਹ ਕਿੱਥੋਂ ਆ ਰਹੇ ਤੇ ਕਿੱਥੇ ਜਾ ਰਹੇ ਸੀ ਇਹ ਸਰ ਨੂਰਪੁਰ ਦਾ ਹਿਮਾਚਲ ਤੋਂ ਆ ਰਹੇ ਸੀ ਤੇ ਅਮਰਸਰ ਦੇ ਨਿਵਾਸੀ ਆ ਤੇ ਅਮਰਸਰ ਜਾਣਾ ਸੀ ਇਹਨਾਂ ਇਹ ਠੀਕ ਹੈ ਵਾਪਸ ਆ ਰਹੇ ਵਾਪਸ ਕੀ ਹੋਇਆ ਮੋੜ ਤੇ ਸੀ ਗੱਡੀ ਥੋੜੀ ਜਿਹੀ ਲੋਗ ਆ ਸ਼ਾਇਦ ਵੀ ਕੰਟਰੋਲ ਨਹੀਂ ਹੋ ਪਾਇਆ ਤੇ ਸਾਈਡ ਕੀ ਨਹੀਂ ਅਗਰ ਸਾਈਡ ਤੇ ਟੋਆ ਜਾ ਸੀ ਉਹ ਚੋਚੀ ਕਿੰਨੇ ਜਣੇ ਲੱਗੇ ਤਿੰਨ ਜਣਾ ਗਏ ਕਿੰਨੇ ਜਣੇ ਸਵਾਰ ਪੰਜਾਂ ਨੂੰ ਕੋਣ ਕੋਣ ਸੱਤ ਕਿਤੇ ਦੇ ਦੇ ਲੋ ਢਾੜਦੇ ਸਾਰੇ ਜੀ ਨੇ ਮਮਮੀ ਸਿਸਟਰ ਤੇ ਮੈਂ ਮੈਂ ਤਿੰਨ ਜਣੇ ਮੇਰਾ ਨਾਮ ਦਿਪਿੰਦਰ ਹੈ ਮੂਰਪੁਰ ਤੋਂ ਵਾਪਸ ਆ ਰਹੇ ਸੀਗੇ ਗੱਡੀ ਸੁਣਨ ਲਈ ਫੋਟੋ ਤੋਂ ਬਾਹਰ ਹੋ ਗਈ ਟੋਲ ਅੰਮ੍ਰਿਤਸਰ ਦੇ ਮੂਰਪੁਰ ਕੰਮਗੇ ਮਠਾਟੇ ਕੰਦੇ ਸ ਜੀ ਵਾਪਸ ਆ ਰਹੇ ਵਾਪਸ ਕੀ ਹੋਇਆ ਮੋੜ ਤੇ ਸੀ ਉੱਦਦੀ ਕੋਈ ਗੱਲ ਨਾ ਸ਼ਾਇਦ ਕੋਈ ਕੰਟਰੋਲ ਨਹੀਂ ਉਪਾਈ ਤੇ ਸਪਾਈਟਰ ਹੀ ਨਹੀਂ ਅਗਰ ਸਾਧਾ ਸਾਈਡ ਤੇ ਟੋਇਆ ਜਾਂ ਸੀ ਉਹ ਸੋਚੀ ਕਿੰਨੇ ਦੇ ਲੱਗੇ ਸਰ ਤਿੰਨ ਜਣਾਂ ਦੇ ਕਿੰਨੇ ਜਣੇ ਸਵਾਰ ਪੰਜ ਨੂੰ ਕੌਣ ਤੁਣ ਛੱਡ ਕੇ ਕਿਤੇ ਲੋਤੀ ਤੇ ਘਰ ਦੇ ਸਾਰੇ ਜੀਮਾਂ ਨੂੰ ਮੰਮੀ ਸਿਸਟਰ ਤੇ ਮੈਂ ਮੈਂ ਤਿੰਨ ਜਣੇ